hospital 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 ਜਗਬਾਨੀ ਟੀਵੀ ਦੇਖ ਰਹੇ ਹੋ ਤੁਸੀਂ ਤਾਂ ਭਾਜਪਾ ਵੱਲੋਂ ਰਾਹੁਲ ਗਾਂਧੀ ਵੱਲੋਂ ਅਮਰੀਕਾ 'ਚ ਦਿੱਤੇ ਬਿਆਨ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਸੈਕਟਰ 37 ਸਥਿਤ ਭਾਜਪਾ ਦਫ਼ਤਰ ਦੇ ਬਾਹਰ ਰਾਹੁਲ ਗਾਂਧੀ ਦਾ ਪੁਤਲਾ ਜਿਹੜਾ ਹੈਗਾ ਉਹ ਫੂਕਿਆ ਜਾ ਰਿਹਾ ਹੈ ਤਾਂ ਰਾਖਵੇਂ ਕਰਨ ਤੇ ਸੰਵਿਧਾਨ ਦੀ ਰਖਵਾਲੀ ਸਿਰਫ ਭਾਰਤੀ ਜਨਤਾ ਪਾਰਟੀ ਹੀ ਹੈ ਇਹ ਭਾਜਪਾ ਲਗਾਤਾਰ ਕਹਿੰਦੀ ਨਜ਼ਰ ਆ ਰਹੀ ਹੈ ਦਾਜ਼ੀ ਕਿ ਰਾਹੁਲ ਗਾਂਧੀ ਵੱਲੋਂ ਅਮਰੀਕਾ ਦੇ ਵਿੱਚ ਜੋ ਰਾਖਵਾ ਕਰਨ ਖਤਮ ਕਰਨ ਨੂੰ ਲੈ ਕੇ ਬਿਆਨ ਦਿੱਤਾ ਉਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਐਸਸੀ ਤੇ ਓਬੀਸੀ ਮੋਰਚਾ ਜਿਹੜਾ ਹੈਗਾ ਭਾਜਪਾ ਦਾ ਉਹ ਪ੍ਰਦਰਸ਼ਨ ਕਰ ਰਿਹਾ ਹੈਗਾ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਹੁਲ ਗਾਂਧੀ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈਗਾ ਤਾਂ ਰਾਹੁਲ ਗਾਂਧੀ ਦਾ ਵਿਰੋਧ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਿਜ਼ਰਵੇਸ਼ਨ ਨੂੰ ਲੈ ਕੇ ਜੋ ਟਿੱਪਣੀ ਕੀਤੀ ਸੀ ਉਸ ਨੂੰ ਲੈ ਕੇ ਵਿਰੋਧ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ ਤਾਂ तमाम ओबीसी ਐਸਸੀ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਵਾਈਸ ਪ੍ਰਧਾਨ ਜਿਹੜੇ ਹੈਗੇ ਨੇ ਉਹ ਇੱਥੇ ਮੌਜੂਦ ਹੈਗੇ ਨੇ ਤਾਂ उसी देख सकते हो पुतला फूका जा रहा है सुरेश जी क्या कहना चाहेंगे अभी राहुल गांधी ने टिप्पणी की संविधान में बहुत बड़े बदलाव किए आपने प्रेस कॉन्फ्रेंस में पहले का इस प्रदर्शन से देखिए कांग्रेस के समय में 1966 से लेकर 1977 तक अनेकों बार संविधान को जो है उनके संशोधन करने का प्रयास किया गया लेकिन जब भारतीय जनता पार्टी की सरकार आई दो के बाद दो के बीच में केवल आठ बार संविधान संशोधन हुए और जिसमें कि अनुसूचित जाति वर्ग को चाहे वो ई की बात हम करें जो आरक्षण देने की बात हुई है इकोनॉमिकली विक्र सेक्शन की बात हो या फिर दूसरे जो बहुत सारे अनुसूचित जाति जनजाति और अन्य पिछड़ा वर्ग को लेकर जो है कई प्रकार के कानून बनाने का काम किया गया ताकि इन लोगों को जो है उनके अधिकार मिल सके और विशेष रूप से जिस प्रकार से धारा तीन सौ सत्तर पैंतीस एक को समाप्त करके जम्मू कश्मीर के भाई बहनों को भी जो है आ, उनके रिजर्वेशन का हक देने का जो काम किया है वो भारतीय जनता पार्टी के समय में किया गया एक सुप्रीम कोर्ट ने जो टिप्पणी की थी कि जो क्रीमी लेयर है उसका भी जो है उसको लेकर भी देखिए उसको लेकर जिससे सुप्रीम कोर्ट की एक टिप्पणी थी केवल एक कोई आदेश नहीं था उन्होंने अपनी आ, राय उसमें व्यक्त की थी और केंद्र सरकार ने इस बात को स्पष्ट भी कर दिया है कि कहीं पर भी आरक्षण को लेकर कोई चिंता करने की आवश्यकता नहीं है और भारतीय जनता पार्टी ने 2019 में आरक्षण को 10 वर्षों के लिए एस सी एस टी इसके आरक्षण को आगे बढ़ाने का काम किया है तो केंद्र जो है इस बात को स्पष्ट कर चुका है और जो केंद्र जो सुप्रीम कोर्ट का जो राय थी वो केवल कोई आदेश उसमें नहीं दिया गया उनके कुछ जजों की ऐसी राय थी कि इसके ऊपर राज्य विचार करें एक राहुल गांधी ने जो सिखों को लेकर टिप्पणी की ले दर्ज हुई है टिप्पणी देखिये आज का तो हमारा जो प्रदर्शन है केवल जो अनुसूचित जाति जनजाति और ओबीसी वर्ग के आरक्षण को समाप्त करने की बात को लेकर जो अमेरिका के अंदर उन्होंने बयान दिए हैं जो अमेरिका के अंदर उन्होंने टिप्पणी की है उसको लेकर प्रदर्शन ਤੁਸੀਂ ਦੇਖ ਸਕਦੇ ਹੋ ਕਿ சுரேਸ਼ ਕਸ਼ਬ ਜਿਹੜੇ ਹੈਗੇ ਨੇ ਇੱਥੇ ਪਹੁੰਚੇ ਸੀ ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਭਾਜਪਾ ਜਿਹੜੀ ਹੈਗੀ ਆ ਰਾਹੁਲ ਗਾਂਧੀ ਦੇ ਖਿਲਾਫ ਜਿਹੜਾ ਹੈਗਾ ਪੂਰਾ ਦੇਸ਼ ਭਰ ਦੇ ਵਿੱਚ ਜਿਹੜਾ ਪ੍ਰਦਰਸ਼ਨ ਕਰ ਰਹੀ ਹੈ ਤਾਂ ਹਾਲਾਂਕਿ ਰਿਜ਼ਰਵੇਸ਼ਨ ਨੂੰ ਲੈ ਕੇ ਬੀਜੇਪੀ ਨੇ ਜਿਹੜਾ ਹੈਗਾ ਆਪਣਾ ਸਟੈਂਡ ਜਿਹੜਾ ਹੈਗਾ ਉਹ ਸਪਸ਼ਟ ਕਰ ਦਿੱਤਾ ਹੈਗਾ ਲੇਕਿਨ ਇੰਨਾ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ சுரேਸ਼ ਕਸ਼ਬ ਤੇ ਭਾਜਪਾ ਕੀ ਰਿਜ਼ਰਵੇਸ਼ਨ ਜਿਹੜੀ ਹੈਗੀ ਆ ਉਸ ਦੇਸ਼ ਦੇ ਵਿੱਚੋਂ ਦੀ ਖਤਮ ਨਹੀਂ ਕੀਤੀ ਜਾਵੇਗੀ ਹਾਲਾਂਕਿ ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਭਾਜਪਾ ਕਿ ਯੂਪੀਏ ਦੀ ਸਰਕਾਰ ਸਮੇਂ ਕਾਂਗਰਸ ਦੇ ਰਾਜ ਸਮੇਂ ਜਿਹੜਾ ਹੈਗਾ ਸੰਵਿਧਾਨ ਦੇ ਵਿੱਚ ਕਈ ਵਾਰੀ ਬਦਲਾਅ ਜਿਹੜਾ ਹੈਗਾ ਖੁਦ ਕਾਂਗਰਸ ਨੇ ਕੀਤਾ ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ ਜੱਗਬਾਣੀ ਲਈ ਵਰਨਪੱਤ

ਯਕਮਾਨੀ ਟੀਵੀ ਦੇਖ ਰਹੇ ਹੋ ਤੁਸੀਂ ਤਾਂ ਭਾਜਪਾ ਵੱਲੋਂ ਰਾਹੁਲ ਗਾਂਧੀ ਵੱਲੋਂ ਅਮਰੀਕਾ 'ਚ ਦਿੱਤੇ ਬਿਆਨ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਸੈਕਟਰ 37 ਸਥਿਤ ਭਾਜਪਾ ਦਫ਼ਤਰ ਦੇ ਬਾਹਰ ਰਾਹੁਲ ਗਾਂਧੀ ਦਾ ਪੁਤਲਾ ਜਿਹੜਾ ਹੈਗਾ ਉਹ ਫੂਕਿਆ ਜਾ ਰਿਹਾ ਹੈ ਤਾਂ ਰਾਖਵੇਂ ਕਰਨ ਤੇ ਸੰਵਿਧਾਨ ਦੀ ਰਖਵਾਲੀ ਸਿਰਫ ਭਾਰਤੀ ਜਨਤਾ ਪਾਰਟੀ ਹੀ ਹੈ ਇਹ ਭਾਜਪਾ ਲਗਾਤਾਰ ਕਹਿੰਦੀ ਨਜ਼ਰ ਆ ਰਹੀ ਹੈ ਦਾਜ਼ੀ ਕਿ ਰਾਹੁਲ ਗਾਂਧੀ ਵੱਲੋਂ ਅਮਰੀਕਾ ਦੇ ਵਿੱਚ ਜੋ ਰਾਖਵਾ ਕਰਨ ਖਤਮ ਕਰਨ ਨੂੰ ਲੈ ਕੇ ਬਿਆਨ ਦਿੱਤਾ ਉਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਐਸਸੀ ਤੇ ਓਬੀਸੀ ਮੋਰਚਾ ਜਿਹੜਾ ਹੈਗਾ ਭਾਜਪਾ ਦਾ ਉਹ ਪ੍ਰਦਰਸ਼ਨ ਕਰ ਰਿਹਾ ਹੈਗਾ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਹੁਲ ਗਾਂਧੀਆ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈਗਾ ਤਾਂ ਰਾਹੁਲ ਗਾਂਧੀ ਦਾ ਵਿਰੋਧ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਿਜ਼ਰਵੇਸ਼ਨ ਨੂੰ ਲੈ ਕੇ ਜੋ ਟਿੱਪਣੀ ਕੀਤੀ ਸੀ ਉਸ ਨੂੰ ਲੈ ਕੇ ਵਿਰੋਧ ਜਿਹੜਾ ਹੋਇਆ ਕੀਤਾ ਜਾ ਰਿਹਾ ਤਾਂ तमाम OBC SC செல் ਦੇ ਜ਼ਿਲ੍ਹਾ ਪ੍ਰਧਾਨ ਵਾਈਸ ਪ੍ਰਧਾਨ ਜਿਹੜੇ ਹੈਗੇ ਨੇ ਉਹ ਇੱਥੇ ਮੌਜੂਦ ਹੈਗੇ ਨੇ ਤਾਂ तुम देख सकते हो पुतला फूका जा रहा है सुरेश जी क्या कहना चाहेंगे अभी राहुल गांधी ने टिप्पणी की संविधान में बहुत बड़े बदलाव किए आपने प्रेस कॉन्फ्रेंस में पहले का इस प्रदर्शन से देखिए कांग्रेस के समय में 1966 से लेकर 1977 तक अनेकों बार संविधान को जो है उनके संशोधन करने का प्रयास किया गया लेकिन जब भारतीय जनता पार्टी की सरकार आई दो के बाद दो के बीच में केवल आठ बार संविधान संशोधन हुए और जिसमें कि अनुसूचित जाति वर्ग को चाहे वो ई की बात हम करें जो आरक्षण देने की बात हुई है इकोनॉमिकली विक सेक्शन की बात हो या फिर दूसरे जो बहुत सारे अनुसूचित जाति जनजाति और अन्य पिछड़ा वर्ग को लेकर जो है कई प्रकार के कानून बनाने का काम किया गया ताकि इन लोगों को जो है उनके अधिकार मिल सके और विशेष रूप से जिस प्रकार से धारा तीन सौ सत्तर पैंतीस एक को समाप्त करके जम्मू कश्मीर के भाई बहनों को भी जो है आ, उनके रिजर्वेशन का हक देने का जो काम किया है वो भारतीय जनता पार्टी के समय में किया गया एक सुप्रीम कोर्ट ने जो टिप्पणी की थी कि जो क्रीमी लेयर है उसका भी जो है उसको लेकर भी देखिए उसको लेकर जिससे सुप्रीम कोर्ट की एक टिप्पणी थी केवल एक कोई आदेश नहीं था उन्होंने अपनी आ, राय उसमें व्यक्त की थी और केंद्र सरकार ने इस बात को स्पष्ट भी कर दिया है कि कहीं पर भी आरक्षण को लेकर कोई चिंता करने की आवश्यकता नहीं है और भारतीय जनता पार्टी ने 2019 में आरक्षण को 10 वर्षों के लिए एस सी एस टी ओ बी आरक्षण को आगे बढ़ाने का काम किया है तो केंद्र जो है इस बात को स्पष्ट कर चुका है और जो केंद्र जो सुप्रीम कोर्ट का जो राय थी वो केवल कोई आदेश उसमें नहीं दिया गया उनके कुछ जजों की ऐसी राय थी कि इसके ऊपर राज्य विचार करें जी एक राहुल गांधी ने जो सिखों को लेकर टिप्पणी की थी उसको लेकर एफ आई आर कई स्टेट में दर्ज हुई है तो कुछ इस्लू लेके भी प्रोटेस्ट कर रहे हो जो राखवेकरण रिजर्वेशन लेकर जो उन्होंने टिप्पणी की उसमें लेकर भी कुछ देखिए आज का तो हमारा जो प्रदर्शन है केवल जो अनुसूचित जाति जनजाति और ओबीसी वर्ग के आरक्षण को समाप्त करने की बात को लेकर जो अमेरिका के अंदर उन्होंने बयान दिए हैं जो अमेरिका के अंदर उन्होंने टिप्पणी की है उसको लेकर प्रदर्शन ਤੁਸੀਂ ਦੇਖ ਸਕਦੇ ਹੋ ਕਿ ਸੁਰੇਸ਼ ਕਸ਼ਬ ਜਿਹੜੇ ਹੈਗੇ ਨੇ ਇੱਥੇ ਪਹੁੰਚੇ ਸੀ ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਭਾਜਪਾ ਜਿਹੜੀ ਹੈਗੀ ਆ ਰਾਹੁਲ ਗਾਂਧੀ ਦੇ ਖਿਲਾਫ ਜਿਹੜਾ ਹੈਗਾ ਪੂਰਾ ਦੇਸ਼ ਭਰ ਦੇ ਵਿੱਚ ਜਿਹੜਾ ਪ੍ਰਦਰਸ਼ਨ ਕਰ ਰਹੀ ਹੈ ਤਾਂ ਹਾਲਾਂਕਿ ਰਿਜ਼ਰਵੇਸ਼ਨ ਨੂੰ ਲੈ ਕੇ ਬੀਜੇਪੀ ਨੇ ਜਿਹੜਾ ਹੈਗਾ ਆਪਣਾ ਸਟੈਂਡ ਜਿਹੜਾ ਹੈਗਾ ਉਹ ਸਪਸ਼ਟ ਕਰ ਦਿੱਤਾ ਹੈਗਾ ਲੇਕਿਨ ਇੰਨਾ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਸੁਰੇਸ਼ ਕਸ਼ਬ ਤੇ ਭਾਜਪਾ ਕੀ ਰਿਜ਼ਰਵੇਸ਼ਨ ਜਿਹੜੀ ਹੈਗੀ ਆ ਉਸ ਦੇਸ਼ ਦੇ ਵਿੱਚੋਂ ਦੀ ਖਤਮ ਨਹੀਂ ਕੀਤੀ ਜਾਵੇਗੀ ਹਾਲਾਂਕਿ ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਭਾਜਪਾ ਕਿ ਯੂਪੀ ਦੇ ਸਰਕਾਰ ਸਮੇ ਕਾਂਗਰਸ ਦੇ ਰਾਜ ਸਮੇ ਜਿਹੜਾ ਹੈਗਾ ਸੰਵਿਧਾਨ ਦੇ ਵਿੱਚ ਕਈ ਵਾਰੀ ਬਦਲਾਅ ਜਿਹੜਾ ਹੈਗਾ ਖੁਦ ਕਾਂਗਰਸ ਨੇ ਕੀਤਾ ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ ਜਗਬਾਣੀ ਲਈ ਵਰਨਪੱਟ

ਜਗਬਾਨੀ ਟੀਵੀ ਦੇਖ ਰਹੇ ਹੋ ਤੁਸੀਂ ਤਾਂ ਭਾਜਪਾ ਵੱਲੋਂ ਰਾਹੁਲ ਗਾਂਧੀ ਵੱਲੋਂ ਅਮਰੀਕਾ 'ਚ ਦਿੱਤੇ ਬਿਆਨ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਸੈਕਟਰ 37 ਸਥਿਤ ਭਾਜਪਾ ਦਫ਼ਤਰ ਦੇ ਬਾਹਰ ਰਾਹੁਲ ਗਾਂਧੀ ਦਾ ਪੁਤਲਾ ਜਿਹੜਾ ਹੈਗਾ ਉਹ ਫੂਕਿਆ ਜਾ ਰਿਹਾ ਹੈ ਤਾਂ ਰਾਖਵੇਂ ਕਰਨ ਤੇ ਸੰਵਿਧਾਨ ਦੀ ਰਖਵਾਲੀ ਸਿਰਫ ਭਾਰਤੀ ਜਨਤਾ ਪਾਰਟੀ ਹੀ ਹੈ ਇਹ ਭਾਜਪਾ ਲਗਾਤਾਰ ਕਹਿੰਦੀ ਨਜ਼ਰ ਆ ਰਹੀ ਹੈ ਦਾਜੀ ਕਿ ਰਾਹੁਲ ਗਾਂਧੀ ਵੱਲੋਂ ਅਮਰੀਕਾ ਦੇ ਵਿੱਚ ਜੋ ਰਾਖਵਾ ਕਰਨ ਖਤਮ ਕਰਨ ਨੂੰ ਲੈ ਕੇ ਬਿਆਨ ਦਿੱਤਾ ਉਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਐਸਸੀ ਤੇ ਓਬੀਸੀ ਮੋਰਚਾ ਜਿਹੜਾ ਹੈਗਾ ਭਾਜਪਾ ਦਾ ਉਹ ਪ੍ਰਦਰਸ਼ਨ ਕਰ ਰਿਹਾ ਹੈਗਾ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਹੁਲ ਗਾਂਧੀ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈਗਾ ਤਾਂ ਰਾਹੁਲ ਗਾਂਧੀ ਦਾ ਵਿਰੋਧ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਿਜ਼ਰਵੇਸ਼ਨ ਨੂੰ ਲੈ ਕੇ ਜੋ ਟਿੱਪਣੀ ਕੀਤੀ ਸੀ ਉਸ ਨੂੰ ਲੈ ਕੇ ਵਿਰੋਧ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਤਾਂ तमाम OBC SC செல் ਦੇ ਜ਼ਿਲ੍ਹਾ ਪ੍ਰਧਾਨ ਵਾਈਸ ਪ੍ਰਧਾਨ ਜਿਹੜੇ ਹੈਗੇ ਨੇ ਉਹ ਇੱਥੇ ਮੌਜੂਦ ਹੈਗੇ ਨੇ ਤਾਂ उसी देख सकते पुतला फूका जा रहा है सुरेश जी क्या कहना चाहेंगे अभी राहुल गांधी ने टिप्पणी की संविधान में बहुत बड़े बदलाव किए आपने प्रेस कॉन्फ्रेंस में पहले का इस प्रदर्शन से देखिए कांग्रेस के समय में 1966 से लेकर 1977 तक अनेकों बार संविधान को जो है उनके संशोधन करने का प्रयास किया गया लेकिन जब भारतीय जनता पार्टी की सरकार आई दो के बाद दो के बीच में केवल आठ बार संविधान संशोधन हुए और जिसमें कि अनुसूचित जाति वर्ग को चाहे वो ईडब्लू की बात हम करें जो आरक्षण देने की बात हुई है इकोनॉमिकली विक सेक्शन की बात हो या फिर दूसरे जो बहुत सारे अनुसूचित जाति जनजाति और अन्य पिछड़ा वर्ग को लेकर जो है कई प्रकार के कानून बनाने का काम किया गया ताकि इन लोगों को जो है उनके अधिकार मिल सके और विशेष रूप से जिस प्रकार से धारा तीन सौ सत्तर पैंतीस एक को समाप्त करके जम्मू कश्मीर के भाई बहनों को भी जो है आ, उनके रिजर्वेशन का हक देने का जो काम किया है वो भारतीय जनता पार्टी के समय में किया गया एक सुप्रीम कोर्ट ने जो टिप्पणी की थी कि जो क्रीमी लेयर है उसका भी जो है उसको लेकर भी देखिए उसको लेकर जिससे सुप्रीम कोर्ट की एक टिप्पणी थी केवल एक कोई आदेश नहीं था उन्होंने अपनी आ, राय उसमें व्यक्त की थी और केंद्र सरकार ने इस बात को स्पष्ट भी कर दिया है कि कहीं पर भी आरक्षण को लेकर कोई चिंता करने की आवश्यकता नहीं है और भारतीय जनता पार्टी ने 2019 में आरक्षण को 10 वर्षों के लिए एस सी एस टी ओ आरक्षण को आगे बढ़ाने का काम किया है तो केंद्र जो है इस बात को स्पष्ट कर चुका है और जो केंद्र जो सुप्रीम कोर्ट का जो राय थी वो केवल कोई आदेश उसमें नहीं दिया गया उनके कुछ जजों की ऐसी राय थी कि इसके ऊपर राज्य विचार करें एक राहुल गांधी ने जो सिखों को लेकर टिप्पणी की थी उसको लेकर केवल जो अनुसूचित जाति जनजाति और ओबीसी वर्ग के आरक्षण को समाप्त करने की बात को लेकर जो अमेरिका के अंदर उन्होंने बयान दिए है जो अमेरिका के अंदर उन्होंने टिप्पणी की है उसको लेकर प्रदर्शन रखा गया ਸੁਰੇਸ਼ ਕਸ਼ਬ ਜਿਹੜੇ ਹੈਗੇ ਨੇ ਇੱਥੇ ਪਹੁੰਚੇ ਸੀ ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਭਾਜਪਾ ਜਿਹੜੀ ਹੈਗੀ ਆ ਰਾਹੁਲ ਗਾਂਧੀ ਦੇ ਖਿਲਾਫ ਜਿਹੜਾ ਹੈਗਾ ਪੂਰਾ ਦੇਸ਼ ਭਰ ਦੇ ਵਿੱਚ ਜਿਹੜਾ ਪ੍ਰਦਰਸ਼ਨ ਕਰ ਰਹੀ ਹੈ ਤਾਂ ਹਾਲਾਂਕਿ ਰਿਜ਼ਰਵੇਸ਼ਨ ਨੂੰ ਲੈ ਕੇ ਬੀਜੇਪੀ ਨੇ ਜਿਹੜਾ ਹੈਗਾ ਆਪਣਾ ਸਟੈਂਡ ਜਿਹੜਾ ਹੈਗਾ ਉਹ ਸਪਸ਼ਟ ਕਰ ਦਿੱਤਾ ਹੈਗਾ ਲੇਕਿਨ ਇੰਨਾ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਸੁਰੇਸ਼ ਕਸ਼ਬ ਤੇ ਭਾਜਪਾ ਕੀ ਰਿਜ਼ਰਵੇਸ਼ਨ ਜਿਹੜੀ ਹੈਗੀ ਆ ਉਸ ਦੇਸ਼ ਦੇ ਵਿੱਚ ਉਹਦੀ ਖਤਮ ਨਹੀਂ ਕੀਤੀ ਜਾਵੇਗੀ ਹਾਲਾਂਕਿ ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਭਾਜਪਾ ਕੀ ਯੂਪੀ ਦੀ ਸਰਕਾਰ ਸਮੇ ਕਾਂਗਰਸ ਦੇ ਰਾਜ ਸਮੇ ਜਿਹੜਾ ਹੈਗਾ ਸੰਵਿਧਾਨ ਦੇ ਵਿੱਚ ਕਈ ਵਾਰੀ ਬਦਲਾਅ ਜਿਹੜਾ ਹੈਗਾ ਖੁਦ ਕਾਂਗਰਸ ਨੇ ਕੀਤਾ ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ ਜਗਬਾਣੀ ਲਈ ਵਰਨਪੱਤ ਜਗਬਾਨੀ ਟੀਵੀ ਦੇਖ ਰਹੇ ਹੋ ਤੁਸੀਂ ਤਾਂ ਭਾਜਪਾ ਵੱਲੋਂ ਰਾਹੁਲ ਗਾਂਧੀ ਵੱਲੋਂ ਅਮਰੀਕਾ 'ਚ ਦਿੱਤੇ ਬਿਆਨ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਸੈਕਟਰ 37 ਸਥਿਤ ਭਾਜਪਾ ਦਫ਼ਤਰ ਦੇ ਬਾਹਰ ਰਾਹੁਲ ਗਾਂਧੀ ਦਾ ਪੁਤਲਾ ਜਿਹੜਾ ਹੈਗਾ ਉਹ ਫੂਕਿਆ ਜਾ ਰਿਹਾ ਹੈ ਤਾਂ ਰਾਖਵੇਂ ਕਰਨ ਤੇ ਸੰਵਿਧਾਨ ਦੀ ਰਖਵਾਲੀ ਸਿਰਫ ਭਾਰਤੀ ਜਨਤਾ ਪਾਰਟੀ ਹੀ ਹੈ ਇਹ ਭਾਜਪਾ ਲਗਾਤਾਰ ਕਹਿੰਦੀ ਨਜ਼ਰ ਆ ਰਹੀ ਹੈ ਦਾਜੀ ਕਿ ਰਾਹੁਲ ਗਾਂਧੀ ਵੱਲੋਂ ਅਮਰੀਕਾ ਦੇ ਵਿੱਚ ਜੋ ਰਾਖਵਾ ਕਰਨ ਖਤਮ ਕਰਨ ਨੂੰ ਲੈ ਕੇ ਬਿਆਨ ਦਿੱਤਾ ਉਸ